ਕੀਤੀਆਂ ਹੋਈਆਂ ਸੀਗੀਆਂ, ਉਹ ਸਰ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਆ ਉਹ ਆ ਰਹੇ ਹੈਗੇ?
ਦੇਖੋ, Firozpur ਦੇ ਵਸਨੀਕ ਜਿਹੜੇ ਸੀ ਬੜੀ ਵੱਡੀ ਤਾਦਾਦ ਦੇ ਵਿੱਚ ਮੈਨੂੰ ਮਿਲਦੇ ਜੁਲਦੇ ਰਹਿੰਦੇ ਨੇ, ਗੱਲਬਾਤ ਕਰਦੇ ਰਹਿੰਦੇ ਨੇ। ਉਹਨਾਂ ਦੀ ਸਭ ਤੋਂ ਵੱਡੀ ਡਿਮਾਂਡ ਸੀਗੀ ਕਿ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਜਦੋਂ ਅਸੀਂ ਰਾਤ ਨੂੰ ਜਾਂਦੇ ਹਾਂ, ਸਵੇਰੇ ਜਾਂਦੇ ਹਾਂ 2 ਵਜੇ 3 ਵਜੇ, ਤੇ ਉੱਥੇ ਲੁੱਟਾਂ ਖੋਹਾਂ ਹੋ ਜਾਂਦੀਆਂ, ਸਾਨੂੰ ਫੜ ਕੇ ਕੁੱਟ ਦਿੰਦੇ ਆ, ਮੋਬਾਈਲ ਖੋਹ ਲੈਂਦੇ ਆ, ਸਾਡੇ ਪਰਸ ਖੋਹ ਕੇ ਲੈ ਜਾਂਦੇ ਨੇ। ਉੱਥੇ ਲਾਈਟਾਂ ਦੀ ਬੜੀ ਜ਼ਰੂਰਤ ਹੈ। ਉਹਦੇ ਵਾਸਤੇ ਅਸੀਂ MP fund 'ਚੋਂ 10 ਲੱਖ ਰੁਪਇਆ ਲਿਆ, ਸ਼ੇਰ ਸਿੰਘ ਜੀ ਘੁਬਾਇਆ ਤੋਂ 5 ਲੱਖ ਰੁਪਇਆ ਮੈਂ ਆਪਦੇ ਕੋਲੋਂ ਦਿੱਤਾ ਹੈ। ਜਿਹੜਾ ਛਪੀਲੇ ਵਾਲਾ ਸਾਡਾ ਪ੍ਰਾਚੀਨ ਮੰਦਿਰ ਹੈ, ਉੱਥੋਂ ਲੈ ਕੇ ਅਸੀਂ ਬਜੀਦਪੁਰ ਸਾਹਿਬ ਤੱਕ ਲਾਈਟਾਂ ਲਗਾਉਣੀਆਂ, ਸੋਲਰ ਲਾਈਟਾਂ ਲਗਾਉਣੀਆਂ ਕਿ ਜਿਹੜੇ ਸਾਡੇ ਧਾਰਮਿਕ ਥਾਵਾਂ 'ਤੇ ਲੋਕ ਜਾਂਦੇ ਨੇ ਉਹਨਾਂ ਨੂੰ ਸੁਵਿਧਾ ਹੋਵੇ, ਉਹਨਾਂ ਵਾਸਤੇ ਫਾਇਦਾ ਹੋਵੇ। ਕਿਉਂਕਿ ਜਿਸ ਘਰ ਦੇ ਵਿੱਚ ਪੂਜਾ ਪਾਠ ਤੋਂ ਕੰਮ ਸ਼ੁਰੂ ਹੋਊਗਾ, ਮੈਂ ਸਮਝਦਾ ਕਿ ਉਹ ਘਰ ਹਮੇਸ਼ਾ ਅੱਗੇ ਜਾਊਗਾ। ਇਸ ਕਰਕੇ ਉਹ ਲਾਈਟਾਂ ਜਿਹੜੀਆਂ 2 ਕੁ ਮਹੀਨੇ ਸ਼ੁਰੂ ਹੋ ਜਾਣਗੀਆਂ। ਅਸੀਂ ਪੈਸੇ ਦੇ ਦਿੱਤੇ, ਉਹ ਡਿਪਾਰਟਮੈਂਟ ਨੇ ਲਗਾਉਣੀਆਂ, ਪੈਡਾ ਨੇ, ਉਹਦਾ ਟੈਂਡਰ ਵਗੈਰਾ ਹੋ ਰਿਹਾ, ਉਹ ਜਿਵੇਂ ਹੀ ਹੋ ਜਾਏਗਾ ਅਸੀਂ ਉੱਥੇ ਉਹ ਲਾਈਟਾਂ ਲਗਾ ਦੇਣੀਆਂ। ਹਲੇ ਕਿ ਉਹ ਜਿਹੜਾ ਏਰੀਆ ਹੈ ਮੇਰੀ ਕਨਸਟੀਚੁਐਂਸੀ 'ਚ ਨਹੀਂ ਪੈਂਦਾ, ਉਹ ਦਿਹਾਤੀ 'ਚ ਪੈਂਦਾ ਹੈ, ਪਰ ਮੈਂ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦਾ, ਕਿਉਂਕਿ ਮੈਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਸ ਇਲਾਕੇ ਨੂੰ ਉੱਪਰ ਵਧਾਉਣਾ ਹੈ। ਇਹ ਸਾਡੀ ਜਨਮ ਭੂਮੀ ਹੈ, ਇਹਨੂੰ ਅਸੀਂ ਕਰਮ ਭੂਮੀ ਦੇ ਵਿੱਚ ਬਦਲਣਾ।
ਸਰ, ਹੁਸੈਨੀ ਵਾਲਾ ਬੋਰਡ ਦੀ ਗੱਲ ਕਰੀਏ ਤਾਂ ਉਸ ਦੀ ਦੇਖਭਾਲ ਲਈ ਕਿੰਨਾ ਫੰਡ ਜਿਹੜਾ ਉਹ ਆਇਆ ਹੈਗਾ, ਕੀ ਉੱਥੇ ਹੋ ਰਿਹਾ ਪ੍ਰੋਜੈਕਟ ਨਵਾਂ?
ਦੇਖੋ, ਹੁਸੈਨੀ ਵਾਲਾ ਜਿਹੜਾ ਸਮਾਰਕ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ, ਉਹਦੇ ਵਾਸਤੇ ਜਦੋਂ ਮੈਂ MLA ਸੀਗਾ ਉਦੋਂ ਅਸੀਂ ਉੱਥੇ ਲਾਈਟ ਐਂਡ ਸਾਊਂਡ ਲਗਾਇਆ ਸੀ, ਜਿਹੜਾ ਕਿ ਬਿਲਕੁਲ ਇਹਨਾਂ ਨੇ ਖਰਾਬ ਕਰ ਦਿੱਤਾ ਸੀ। ਉੱਥੇ ਅਸੀਂ ਜਿਹੜਾ ਤਿਰੰਗਾ ਝੰਡਾ ਸੀ ਸਾਡਾ, ਉਹ ਪਾਕਿਸਤਾਨ ਦਾ 140 ਫੁੱਟ ਹੈ, ਸਾਡਾ 175 ਫੁੱਟ ਲਗਾਇਆ। ਬਿਲਕੁਲ ਭਗਤ ਸਿੰਘ ਜੀ ਸਮਾਧ 'ਤੇ ਵੀ ਅਸੀਂ 120 ਫੁੱਟ ਦਾ ਤਿਰੰਗਾ ਝੰਡਾ ਲਗਾਇਆ ਸੀ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਹਲੇ ਉਹ ਤਿਰੰਗਾ ਉੱਥੇ ਜਿਹੜਾ ਹੈਗਾ ਹੁੰਦਾ ਨਹੀਂ। ਕਿਉਂ ਨਹੀਂ ਹੁੰਦਾ? ਇਹ ਨਲਾਇਕੀ ਹੈ, ਸਰਕਾਰ ਦੀ ਨਲਾਇਕੀ ਹੈ। ਉਹਦੇ ਵਾਸਤੇ ਹੁਣ ਫਿਰ ਅਸੀਂ 25 ਕਰੋੜ ਰੁਪਇਆ ਲੈ ਕੇ ਆਏ ਹਾਂ ਗਵਰਨਮੈਂਟ ਆਫ ਇੰਡੀਆ ਤੋਂ, Ministry of Tourism and Culture ਤੋਂ, ਕਿ ਉਹਨੂੰ ਸਾਰੇ ਨੂੰ ਵਧੀਆ ਬਣਾ ਦੇਣਾ ਹੈ, ਇੱਕ ਸਮਾਰਕ ਬਣਾ ਦੇਣਾ ਹੈ ਕਿ ਲੋਕ ਉੱਥੇ ਆਉਣ ਤੇ ਟੂਰਿਜ਼ਮ ਦਾ ਇੱਕ ਸਪੌਟ ਜਿਹੜਾ ਹੈਗਾ ਉੱਥੇ ਦਿਖਾਈ ਦੇਵੇ। ਇਉਂ ਹੀ ਸਾਡਾ ਗੁਰਦੁਆਰਾ ਸਾਹਿਬ ਹੈਗਾ ਸਾਰਾਗੜ੍ਹੀ ਸਾਹਿਬ, ਉਹਦੇ ਵਾਸਤੇ ਪੈਸੇ ਆਏ ਸੀਗੇ, ਉਹ ਹੁਣ ਬਣ ਕੇ ਤਿਆਰ ਹੋ ਗਿਆ। ਉਹਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀਆਂ ਜਿਹੜੀਆਂ ਸੜਕਾਂ ਨੇ, ਸੜਕਾਂ ਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਉਹਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡਾ ਸਿਵਲ ਹਸਪਤਾਲ ਜਿਹਦਾ ਬਹੁਤ ਮਾੜਾ ਹਾਲ ਹੈ, ਮੈਂ ਸਮਝਦਾ ਕਿ ਜਦੋਂ ਸਿਵਲ ਹਸਪਤਾਲ ਦੇ ਵਿੱਚ ਬੰਦਾ ਜਾਂਦਾ ਉੱਥੇ ਦਾਖਲ ਕਰਾਉਂਦੇ ਉਹਨੂੰ, ਉਹ ਬਿਮਾਰ ਹੋ ਕੇ ਬਾਹਰ ਨਿਕਲਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਤੁਸੀਂ ਜਾ ਕੇ ਦੇਖਿਆ ਉਹਦੇ ਬਾਥਰੂਮਸ ਤੇ ਹੋਰ ਉਹਦੇ ਵਾਸਤੇ ਵੀ ਅਸੀਂ ਲੱਗੇ ਹੋਏ ਹਾਂ ਕਿ ਉੱਥੇ ਜਿਹੜਾ ਬੱਚਿਆਂ ਦਾ ਹਸਪੀਟਲ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਬੜੇ ਸੈਂਸਿਟਿਵ ਹੁੰਦੇ, ਨਵੇਂ ਬੱਚਾ ਜੱਚਾ ਜਿਹੜਾ ਹਸਪੀਟਲ ਹੈ, 12.5 ਕਰੋੜ ਰੁਪਇਆ ਅਸੀਂ ਉਹਦਾ ਸੈਂਕਸ਼ਨ ਕਰਾ ਕੇ ਲਿਆਏ ਹਾਂ ਗਵਰਨਮੈਂਟ ਆਫ ਇੰਡੀਆ ਤੋਂ, ਉਹਦਾ ਕੰਮ ਬੜੀ ਜਲਦੀ ਸ਼ੁਰੂ ਹੋ ਜਾਏਗਾ। ਇਉਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਜਿਹੜੀ ਇੱਕ ਸੜਕ ਹੈਗੀ ਹੈ, ਲੋਕ ਜਿਹੜੇ ਹੈਗੇ ਹੈ ਗੰਗਾਨਗਰ ਤੋਂ ਲੈ ਕੇ, ਸ੍ਰੀ ਗੰਗਾਨਗਰ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਏ, ਸਾਦਕ ਤੇ Firozpur ਤੋਂ ਲੋਕ ਬਾਬਾ ਬੁੱਢਾ ਸਾਹਿਬ ਦੇ ਜੋੜ ਮੇਲੇ ਤੇ ਜਾਂਦੇ ਨੇ।
ਉਹ ਜੋੜ ਮੇਲਾ 10 ਦਿਨ ਚੱਲਦਾ ਹੈ। ਉਹ ਜਿਹੜਾ ਜੋੜ ਮੇਲਾ ਹੈ ਨਾ, ਮੈਂ ਕਹਿ ਸਕਦਾ ਕਿ ਹਜ਼ਾਰਾਂ ਨਹੀਂ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਾਂਦੇ ਨੇ, ਟਰੈਕਟਰ ਟਰਾਲੀਆਂ ਤੇ ਜਾਂਦੇ ਨੇ, ਮੋਟਰਸਾਈਕਲਾਂ ਤੇ ਜਾਂਦੇ ਨੇ, ਸਾਈਕਲਾਂ ਤੇ ਜਾਂਦੇ ਨੇ, ਬੱਸਾਂ ਤੇ ਜਾਂਦੇ ਨੇ, ਕਾਰਾਂ ਤੇ ਜਾਂਦੇ ਨੇ। ਉੱਥੇ ਲੰਗਰ ਲੱਗਦੇ ਨੇ, ਹਜ਼ਾਰਾਂ ਦੀ ਤਾਦਾਦ 'ਚ ਲੰਗਰ ਲੱਗਦੇ ਨੇ। ਉਹ ਜਿਹੜੀ ਸੜਕ ਸੀ ਸਾਡੀ ਆਰਫ ਕੈਂਟ ਤੋਂ ਅਮਰਕੋਟ, ਉਹ 5 ਮੀਟਰ ਦੀ ਸੀ, ਹੁਣ ਉਹਨੂੰ ਅਸੀਂ 10 ਮੀਟਰ ਦੀ ਕਰਨ ਜਾ ਰਹੇ ਹਾਂ, ਜਿਹਦੇ ਨਾਲ ਬਹੁਤ ਵੱਡਾ ਫਾਇਦਾ ਹੋ ਜਾਏਗਾ। ਜਿਵੇਂ ਹੀ ਇਹਦੀ ਬਾਰੇ ਅਸੀਂ ਦੱਸਿਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਫੈਲ ਗਈ ਕਿ ਯਾਰ ਕਮਾਲ ਹੈ, ਇਹ ਕਰਦਾ ਕੌਣ ਹੈ? ਮੈਂ ਨਹੀਂ ਕਰਦਾ, ਇਹ ਬਾਬਾ ਬੁੱਢਾ ਸਾਹਿਬ ਕਰਦੇ ਨੇ, ਹਰਮੰਦਰ ਸਾਹਿਬ ਕਰਦਾ ਹੈ। ਇਉਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡਾ PGI Firozpur ਦੇ ਵਿੱਚ ਅੱਜ ਤੱਕ Firozpur ਜਦੋਂ ਦਾ ਆਜ਼ਾਦ ਹੋਇਆ, ਕੋਈ ਐਡੀ ਵੱਡੀ ਇਨਵੈਸਟਮੈਂਟ ਗਵਰਨਮੈਂਟ ਆਫ ਇੰਡੀਆ ਦੀ ਨਹੀਂ ਆਈ। ਉਹਦੇ ਤੇ ਤਕਰੀਬਨ 450, 500 ਕਰੋੜ ਰੁਪਇਆ ਲੱਗ ਰਿਹਾ, PGI ਬਣ ਰਿਹਾ। ਉਹਦੀ ਬਿਲਡਿੰਗ ਜਿਹੜੀ ਹੈਗੀ ਹੈ ਤਿਆਰ ਹੋ ਗਈ ਹੈ, ਉਹਨੇ ਮੇਰੇ ਹਿਸਾਬ ਦੇ ਨਾਲ ਨਵੰਬਰ ਦਸੰਬਰ ਦੇ ਵਿੱਚ ਚਾਲੂ ਹੋ ਜਾਣਾ OPD ਉਹਦੀ ਜਿਹੜੀ ਹੈਗੀ। ਉਹਨਾਂ ਗਰੀਬ ਲੋਕਾਂ ਨੂੰ ਰਾਹਤ ਮਿਲੇਗੀ। ਉਹਦੇ ਉੱਪਰ ਗਵਰਨਮੈਂਟ ਆਫ ਪੰਜਾਬ ਦਾ ਇੱਕ ਪੈਸਾ ਵੀ ਖਰਚਾ ਨਹੀਂ, ਨਾ ਬਿਜਲੀ ਦਾ ਖਰਚਾ, ਨਾ ਡਾਕਟਰਾਂ ਦਾ ਖਰਚਾ, ਨਾ ਦਵਾਈ ਦਾ ਖਰਚਾ ਹੈ, ਕਿਸੇ ਵੀ ਚੀਜ਼ ਦਾ ਖਰਚਾ ਨਹੀਂ ਹੈ। ਕਿਉਂਕਿ ਇਹ ਜਿਹੜਾ ਬਾਰਡਰ ਤੇ ਬੈਕਵਰਡ ਏਰੀਆ ਜਿਹਨੂੰ ਅਸੀਂ ਕਹਿੰਦੇ ਸੀ, ਹੁਣ ਇਹ ਬਾਰਡਰ ਤੇ ਬੈਕਵਰਡ ਏਰੀਆ ਰਹਿ ਨਹੀਂ ਗਿਆ। ਹੁਣ ਇਹ ਜਿਹੜਾ ਏਰੀਆ ਹੈਗਾ, ਇਹਦੀ ਡਿਵੈਲਪਮੈਂਟ ਹੋ ਰਹੀ ਹੈ। ਇਉਂ ਹੀ ਸ਼ਹੀਦ ਆਜ਼ਮ ਭਗਤ ਸਿੰਘ ਜਿਹੜੀ ਇਹ ਕਾਲਜ ਸੀਗਾ, ਉਹਦੇ ਵਿੱਚ ਅਸੀਂ ਯੂਨੀਵਰਸਿਟੀ ਲੈ ਕੇ ਆਏ ਹਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਯੂਨੀਵਰਸਿਟੀ ਵਾਸਤੇ ਜਾਂ ਜਾਂਦੇ ਸੀ ਜਲੰਧਰ, ਅੰਮ੍ਰਿਤਸਰ ਸਾਹਿਬ ਜਾਂ ਪਟਿਆਲਾ ਜਾਂ ਚੰਡੀਗੜ੍ਹ ਜਾਂਦੇ ਸੀ, ਉਹਨਾਂ ਨੂੰ ਜਾਣ ਦੀ ਜ਼ਰੂਰਤ ਨਾ ਪਏ। ਇਸ ਕਰਕੇ ਮੈਂ Firozpur ਵਾਲੇ ਲੋਕਾਂ ਨੂੰ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ, Firozpur ਵਾਲੇ ਇਕੱਠੇ ਹੋ ਕੇ ਸਾਰੇ ਆਓ Firozpur ਦੀ ਤਰੱਕੀ ਕਰਾਈਏ।
ਬਹੁਤ ਵਧੀਆ ਬਣੀਆਂ ਹੋਈਆਂ ਸੀ, ਹੁਣ ਤਾਂ ਸਾਰੀਆਂ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਜੀ।
ਦੇਖੋ, ਕੱਲੀਆਂ ਸ਼ਹਿਰ ਦੀਆਂ ਸੜਕਾਂ ਨਹੀਂ, ਲਾਅ ਐਂਡ ਆਰਡਰ ਦਾ ਹਾਲ ਬੜਾ ਮਾੜਾ। ਲੋਕ ਰੋ ਰਹੇ ਨੇ, ਤਰਾਹ ਤਰਾਹ ਕਰਦੇ ਨੇ, ਕਿਤੇ ਚੋਰੀਆਂ ਹੋ ਜਾਂਦੀਆਂ ਨੇ, ਕਿਤੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਕਿ ਸਾਡੇ ਸਿਰ ਦਾ ਤਾਜ ਨੇ, ਉਹਨਾਂ ਦੇ ਹੱਥਾਂ 'ਚੋਂ ਫੋਨ ਖੋਹ ਕੇ ਲੈ ਜਾਂਦੇ ਨੇ, ਮੋਬਾਈਲ ਲੈ ਜਾਂਦੇ ਨੇ, ਉਹਨਾਂ ਦੇ ਪਰਸ ਲੈ ਕੇ ਚਲੇ ਜਾਂਦੇ ਨੇ। ਮੈਂ ਪੁੱਛਣਾ ਕਿੱਥੋਂ ਦੀ ਸਰਕਾਰ ਹੈ? ਉਹ ਜਿਹੜੇ ਲੋਕ ਨੇ ਕਿੱਥੋਂ ਆਉਂਦੇ ਨੇ, ਕੌਣ ਨੇ? ਸਾਡੇ ਟਾਈਮ ਤੇ ਇਹੋ ਜਿਹਾ ਕੰਮ ਨਹੀਂ ਸੀਗਾ ਕੋਈ। ਹੋ ਸਕਦਾ ਮੈਂ ਇਹਨਾਂ ਦੀ ਤਰ੍ਹਾਂ ਝੂਠ ਨਹੀਂ ਬੋਲਦਾ, ਇੱਕਾ ਦੁੱਕਾ ਹੁੰਦਾ ਹੋਵੇ ਕੋਈ, ਪਰ ਅੱਜ ਤਾਂ ਲੋਕ ਡਰਦੇ ਨੇ, ਸਹਿਮੇ ਪਏ ਨੇ। 6 ਵਜੇ ਤੋਂ ਬਾਅਦ ਲੋਕ ਜਿਹੜੇ ਨੇ ਉਹਦੇ ਘਰਾਂ ਚਲੇ ਜਾਂਦੇ ਨੇ। ਫਿਰ ਜਿਹੜੀਆਂ ਸੜਕਾਂ ਨੇ Firozpur ਦੀਆਂ ਟੁੱਟੀਆਂ ਪਈਆਂ ਨੇ, ਉਹਦੇ ਵਾਸਤੇ ਗਵਰਨਮੈਂਟ ਆਫ ਪੰਜਾਬ ਪੈਸੇ ਨਹੀਂ ਦਿੰਦੀ। ਮੈਂ ਪੁੱਛਣਾ ਚਾਹੁੰਦਾ ਕਿਉਂ? ਇਉਂ ਹੀ ਤੁਸੀਂ ਦੇਖ ਲਓ ਕੈਂਟ ਦੀਆਂ ਸੜਕਾਂ ਨੇ, ਜਦੋਂ ਮੈਂ MLA ਸੀ ਉਹਦੇ ਵਾਸਤੇ 4.5 ਕਰੋੜ ਰੁਪਇਆ ਸਪੈਸ਼ਲ ਗ੍ਰਾਂਟ, ਤਕਰੀਬਨ ਹੁਣ 5 ਕਰੋੜ ਰੁਪਇਆ ਹੋ ਗਈ ਹੋਏਗੀ। ਅਸੀਂ ਜਾਂਦੇ ਹਾਂ, ਸਾਨੂੰ ਸਾਡੇ ਬਜ਼ੁਰਗ ਰੋਂਦੇ ਨੇ, ਸਾਡੀਆਂ ਮਾਵਾਂ ਰੋਂਦੀਆਂ ਨੇ। ਜੇ ਮੈਂ ਪਰਸੋਂ ਚੌਥੇ ਤੁਰਿਆ ਜਾ ਰਿਹਾ ਸੀ, ਉੱਥੇ ਦੇਖਿਆ ਇੱਕ ਲੇਡੀਜ਼ ਵਿਚਾਰੀ ਇਲਾਜ ਕਰਾ ਕੇ ਆ ਰਹੀ ਸੀ, ਉਹਦੇ ਹੱਥ 'ਚੋਂ ਮੋਬਾਈਲ ਖੋਹ ਕੇ ਭੱਜ ਗਏ। ਪਤਾ ਲੱਗਿਆ, ਉਹ ਕਹਿੰਦੇ ਜੀ ਮੈਂ ਤਾਂ ਮੇਰੇ ਬੇਟੇ ਦਾ ਮੋਬਾਈਲ ਸੀ, ਮੈਂ ਤਾਂ ਗੱਲ ਕਰ ਰਹੀ ਸੀ, ਦੱਸੋ ਕਿੱਥੋਂ ਲਵਾਂਗੇ। ਇਸ ਕਰਕੇ ਜਿਹੜਾ ਲਾਅ ਐਂਡ ਆਰਡਰ ਦਾ ਭੱਠਾ ਜਿਹੜਾ ਹੈਗਾ ਬੈਠ ਗਿਆ ਹੈ। Firozpur ਵਾਲਿਓ, ਆਓ ਆਪਾਂ ਇਕੱਠੇ ਹੋ ਕੇ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ Firozpur ਚੋਂ ਭਜਾਈਏ। Firozpur ਦਾ ਨਾਮ ਬੜਾ ਵੱਡਾ ਹੈ। Firozpur ਜਿਹੜਾ ਹੈਗਾ, ਜੇ ਤੁਸੀਂ ਇੰਟਰਨੈਸ਼ਨਲ ਮੈਪ ਤੇ ਦੇਖੋਗੇ ਤਾਂ ਉਹ ਤੁਹਾਨੂੰ ਦਿਖਾਈ ਦੇਗਾ। ਇਉਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਜਦੋਂ ਸੀਗੀ, ਉਦੋਂ ਅਸੀਂ ਇੱਕ ਰੇਲ ਗੱਡੀ ਸ਼ੁਰੂ ਕਰਾਈ ਸੀ, ਜਿਹੜੀ ਸਾਡੀ ਕੈਪੀਟਲ ਹੈਗੀ ਹੈ, ਸਾਡੀ ਰਾਜਧਾਨੀ ਹੈ Firozpur ਨੂੰ, ਰਾਜਧਾਨੀ ਨੂੰ ਕੋਈ ਗੱਡੀ ਨਹੀਂ ਜਾਂਦੀ ਸੀ। ਜਿਹੜੇ ਵੱਡੇ ਵੱਡੇ ਘਰਾਣੇ ਨੇ, ਉਹਨਾਂ ਦੀਆਂ ਬੱਸਾਂ ਇੱਥੋਂ 900, 1000 ਰੁਪਇਆ ਲੈਂਦੀਆਂ ਨੇ। ਜਿਹੜੀ ਸਾਡੀ ਟ੍ਰੇਨ ਨੇ, ਮਿੱਤਰਾਂ ਦੀ ਟ੍ਰੇਨ ਹੈ, ਉਹ 90 ਰੁਪਈਆਂ 'ਚ ਉੱਥੇ ਲੈ ਜਾਂਦੀ ਹੈ। ਇਸ ਕਰਕੇ ਲੋਕ ਪੱਖੀ ਕੰਮ ਸਾਨੂੰ ਕਰਨੇ ਚਾਹੀਦੇ।
ਨੇ ਜਾਂਦੇ ਹੈਗੇ ਜੀ, ਉਸ ਬਾਰੇ ਤੋਂ ਕੀ ਆ ਰਿਹਾ ਹੈਗਾ?
ਦੇਖੋ, ਨਬਾਰਡ ਤੋਂ ਅਸੀਂ ਪੈਸੇ ਲੈ ਕੇ ਆਏ ਹਾਂ ਗਵਰਨਮੈਂਟ ਆਫ ਇੰਡੀਆ ਦੇ ਥਰੂ। ਤਿੰਨ ਪਿੰਡਾਂ ਦੇ ਵਿੱਚ ਨਵੇਂ ਟਿਊਬਵੈੱਲ ਲੱਗ ਰਹੇ, ਤਕਰੀਬਨ ਤਿੰਨਾਂ ਪਿੰਡਾਂ ਦੇ ਵਿੱਚ 2 ਕਰੋੜ ਦੀ ਲਾਗਤ ਨਾਲ ਲੱਗ ਰਹੇ ਨੇ। ਉੱਥੇ ਪੀਣ ਵਾਲਾ ਪਾਣੀ ਜਿਹੜਾ ਨਾ ਬੜਾ ਮਾੜਾ ਹੁੰਦਾ ਸੀ। ਜਿਵੇਂ ਹੁਣ ਬਾਰਿਸ਼ ਦਾ ਮੌਸਮ ਆ ਗਿਆ ਤੇ ਬਿਮਾਰੀਆਂ ਬੜੀਆਂ ਲੱਗਦੀਆਂ ਸੀਗੀਆਂ। ਇਸ ਕਰਕੇ ਉਹ ਜਿਹੜੇ ਟਿਊਬਵੈੱਲ ਨੇ ਉਹਨਾਂ ਵਾਸਤੇ ਲਗਾ ਰਹੇ ਹਾਂ। ਉਹ ਜਿਹੜੇ ਪਿੰਡ ਨੇ, ਜਿਵੇਂ ਧੀਰਾ ਘਰ ਹੈ, ਟੱਲੀ ਗੁਲਾਮ ਹੈਗਾ, ਇਹ ਸਾਰੇ ਪਿੰਡ ਜਿਹੜੇ ਹੈਗੇ ਆ, ਇਹ ਸਾਰੇ ਬਾਰਡਰ ਦੇ ਉੱਪਰ ਨੇ। ਉਹਨਾਂ ਦੀ ਬੜੀ ਪੁਰਾਣੀ ਡਿਮਾਂਡ ਸੀਗੀ। ਉਹ ਪੈਸੇ ਸਾਡੇ ਕੋਲ ਆ ਗਏ ਹੈ। ਉਹਨਾਂ ਦਾ ਜਿਹੜੇ ਟਿਊਬਵੈੱਲ ਦਾ ਕੰਮ ਹੈ, ਅਸੀਂ 2 ਕੁ ਮਹੀਨੇ ਦੇ ਵਿੱਚ ਸਾਰਾ ਜਿਹੜਾ ਹੈਗਾ ਕੰਪਲੀਟ ਕਰ ਦਿਆਂਗੇ। ਉਹਦੇ ਨਾਲ ਰਾਹਤ ਹੋਏਗੀ। ਛੋਟੇ ਛੋਟੇ ਬੱਚੇ ਨੇ ਵਿਚਾਰੇ, ਜਦੋਂ ਪਾਣੀ ਗੰਦਾ ਮਿਲਦਾ ਸੀਗਾ ਤਾਂ ਉਹ ਬਿਮਾਰ ਹੋ ਜਾਂਦੇ ਸੀ। ਮੈਂ ਸਮਝਦਾ ਕਿ ਪੰਜਾਬ ਦੀ ਜਵਾਨੀ ਨੂੰ ਬਣਾਉਣ ਦੇ, ਬਚਾਉਣ ਦੇ ਵਾਸਤੇ ਪੀਣ ਵਾਲੇ ਪਾਣੀ ਵੀ ਜਿਹੜਾ ਹੈ ਨਾ, ਉਹ ਸਭ ਤੋਂ ਵਧੀਆ ਹੋਣਾ ਚਾਹੀਦਾ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜਾ Firozpur ਜ਼ਿਲ੍ਹਾ ਹੈਗਾ, ਇੱਥੋਂ ਦੇ ਨਾਗਰਿਕ ਬੜੇ ਅੱਛੇ ਨੇ, ਲੋਕ ਬੜੇ ਅੱਛੇ ਨੇ, ਪਿਆਰ ਕਰਦੇ ਨੇ, ਬੱਚੇ ਬੜੇ ਅੱਛੇ ਨੇ। ਇਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜੇ ਇਹਨਾਂ ਨੂੰ ਸਹੂਲਤਾਂ ਮਿਲ ਜਾਣ ਤੇ ਮੈਂ ਸਮਝਦਾ ਕਿ ਸੁਨੀਤਾ ਵਿਲੀਅਮ ਦੀ ਤਰ੍ਹਾਂ ਚੰਦ 'ਤੇ ਪਹੁੰਚ ਸਕਦਾ। ਇਸ ਕਰਕੇ ਤਿੰਨ ਪਿੰਡਾਂ ਦੇ ਵਾਸਤੇ ਅਸੀਂ 2 ਕਰੋੜ ਰੁਪਏ ਦੀ ਲਾਗਤ ਨਾਲ ਤਿੰਨ ਟਿਊਬਵੈੱਲ ਲਗਾ ਰਹੇ ਹਾਂ, ਜਿਹੜੇ ਕਿ ਬੜੀ ਜਲਦੀ ਸ਼ੁਰੂ ਹੋ ਜਾਣ।
ਤੇ ਇੱਕ ਦੇ ਨਾਲ ਤੁਸੀਂ ਪਾਰਕ ਬਣਾਏ ਸੀਗੇ, ਉਹਨਾਂ ਦਾ ਵੀ ਬੜਾ ਮਾੜਾ ਹਾਲ ਹੈ।
ਦੇਖੋ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਮ ਤੇ ਪਾਰਕ ਬਣਾਇਆ ਸੀਗਾ, ਸਾਹਿਬ ਮਹਿੰਦਰ ਸਿੰਘ ਸਾਈਆਂ ਵਾਲੇ ਦੀ ਕੋਠੀ ਦੇ ਪਿੱਛੇ ਹੈਗਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਪਾਰਕ ਜਿਹੜਾ ਹੈ ਨਾ, ਲੋਕ ਉੱਥੇ ਗਾਲਾਂ ਕੱਢਦੇ ਨੇ। ਉੱਥੇ ਕੈਮਰੇ ਲੱਗੇ ਸੀ, ਉਹ ਵੀ ਲੈ ਗਏ। ਉੱਥੇ LCD ਲੱਗੀ ਸੀ, ਜਿੱਥੇ ਸਵੇਰੇ ਸਵੇਰੇ ਹਰਮੰਦਰ ਸਾਹਿਬ ਤੋਂ ਪ੍ਰਸਾਰਣ ਆਉਂਦਾ ਸੀ, ਫਿਰ ਮਾਤਾ ਵੈਸ਼ਨੋ ਦੇਵੀ ਦਾ ਆਉਂਦਾ ਸੀ, ਸ਼ਾਮ ਨੂੰ ਪਾਠ ਹੁੰਦਾ ਸੀ। ਮੇਰੇ ਮਨ ਦੇ ਵਿੱਚ ਸੀ ਕਿ ਜਿਸ ਘਰ ਦੇ ਵਿੱਚ ਪੂਜਾ ਪਾਠ ਤੋਂ ਕੰਮ ਸ਼ੁਰੂ ਹੋਵੇ, ਉਹ ਘਰ ਜਿਹੜਾ ਹੈ ਹਮੇਸ਼ਾ ਹੀ ਤਰੱਕੀ ਕਰਦਾ ਹੈ। ਇਉਂ ਹੀ ਅਸੀਂ ਸਬਜ਼ੀ ਮੰਡੀ ਦੇ ਵਿੱਚ ਲਗਾਏ ਸੀ, LCDਆਂ ਲਗਾਈਆਂ ਸੀ ਕਿ ਲੋਕ ਉੱਥੇ ਰਾਤ ਨੂੰ 1 ਵਜੇ, 2 ਵਜੇ ਚਲੇ ਜਾਂਦੇ ਨੇ ਗਰੀਬ ਲੋਕ। ਉੱਥੇ ਟਰੱਕ ਆਉਂਦੇ ਨੇ, ਉੱਥੋਂ ਅਨਲੋਡਿੰਗ ਕਰਦੇ ਨੇ, ਲੋਡਿੰਗ ਕਰਦੇ ਨੇ, ਕਿ ਜਦੋਂ ਵੀ ਆਪਣਾ ਕੰਮ ਸ਼ੁਰੂ ਕਰਨ, ਉਹ ਪੂਜਾ ਪਾਠ ਤੋਂ ਸ਼ੁਰੂ ਕਰਨ। Firozpur ਤਰੱਕੀ ਦੀਆਂ ਲੀਹਾਂ ਤੇ ਸੀ। ਮੈਂ Firozpur ਵਾਲਿਆਂ ਨੂੰ ਅਪੀਲ ਕਰਦਾ ਕਿ Firozpur ਦੇ ਦੋਸਤੋ, ਮਿਲ ਕੇ Firozpur ਨੂੰ ਫੇਰ ਅਗਾਂਹ ਵਧਾਈਏ, Firozpur ਦਾ ਇੱਕ ਨਾਮ ਬਣਾਈਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਥੇ ਜਹਾਜ਼ਾਂ ਦਾ ਅੱਡਾ ਵੀ ਆਇਆ ਸੀ ਰਵੀ ਜੀ, ਔਰ ਇਹ ਜੋ ਜਹਾਜ਼ਾਂ ਦਾ ਅੱਡਾ ਇੱਥੇ ਆਇਆ ਸੀ, ਉਹਦੇ ਵਾਸਤੇ ਪੰਜ ਆਏ ਸੀ, ਇੱਕ ਬਠਿੰਡਾ, ਆਦਮਪੁਰ, ਅੰਮ੍ਰਿਤਸਰ ਸਾਹਿਬ, ਜਲੰਧਰ ਤੇ ਚੰਡੀਗੜ੍ਹ। ਸਾਹਿਬ ਮਨਮੋਹਨ ਸਿੰਘ ਜੀ ਨੇ ਉਹ ਜਿਹੜਾ ਸੈਂਕਸ਼ਨ ਕੀਤਾ ਸੀ, ਉਹਦਾ NOC ਨਹੀਂ ਦਿੱਤਾ। ਸਾਡੇ ਕੋਲ ਜ਼ਮੀਨ ਪਈ ਹੈ, ਉਹ ਬਾਦਲ ਸਾਹਿਬ ਉੱਥੇ ਲੈ ਗਏ ਸੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਜੇ ਜਿਹੜਾ ਬੈਕਵਰਡ ਏਰੀਆ ਹੈ, ਜਦੋਂ ਤੱਕ ਤੁਸੀਂ ਉਹਨੂੰ ਡਿਵੈਲਪ ਨਹੀਂ ਕਰਦੇ, ਉਦੋਂ ਤੱਕ ਹਿੰਦੁਸਤਾਨ ਅੱਗੇ ਨਹੀਂ ਜਾ ਸਕਦਾ। ਹਿੰਦੁਸਤਾਨ ਅੱਗੇ ਉਦੋਂ ਹੀ ਜਾ ਸਕਦਾ ਹੈ ਜਿਹੜਾ ਸਭ ਤੋਂ ਮਾੜਾ ਘਰ ਹੋਵੇ, ਉਹਦੇ ਘਰ 'ਚ ਵੀ ਰੋਜ਼ਗਾਰ ਹੋਵੇ, ਉਹ ਘਰ ਅੱਗੇ ਜਾਵੇ। ਉਵੇਂ Firozpur ਜਿਹੜੀ ਲੜਾਈ ਲੜਦਾ ਹੈ, ਦੇਸ਼ ਦੀ ਖਾਤਰ ਲੜਦਾ ਹੈ। ਜਦੋਂ ਪਾਕਿਸਤਾਨ ਸਾਡੇ ਤੇ ਹਮਲਾ ਕਰਦਾ ਹੈ, ਤਾਂ ਸਾਡੇ ਜਿੱਥੇ ਫੌਜ ਦੇ ਜਵਾਨ ਬੜੇ ਸਾਡੇ ਫੌਜ ਦੇ ਜਵਾਨ ਜਿਹੜੇ ਨੇ, ਉਹਨਾਂ ਦਾ ਮੁਕਾਬਲਾ ਕਰਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੰਦੇ ਨੇ। ਉੱਥੇ ਸਾਡੀ BSF, ਉਹਦੇ ਨਾਲ ਨਾਲ ਹੀ ਸਾਡੇ ਜਿਹੜੇ ਸਿਵਲੀਅਨਸ ਆ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਉਹਨਾਂ ਦੇ ਵਾਸਤੇ ਲੰਗਰ ਬਣਾ ਕੇ ਲੈ ਕੇ ਜਾਂਦੀਆਂ ਨੇ। ਇਸ ਕਰਕੇ Firozpur ਦਾ ਨਾਮ ਬੜਾ ਉੱਚਾ ਤੇ ਸੁੱਚਾ ਹੈ, ਇਹਨੂੰ ਸੰਭਾਲਣਾ ਚਾਹੀਦਾ ਹੈ। ਆਓ Firozpur ਵਾਲੇ ਮਿਲ ਕੇ ਆਪਾਂ ਸਾਰੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ Firozpur ਨੂੰ ਵਧੀਆ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।